ਮਾਨਸਾ ਸ਼ਹਿਰ ਦੇ ਅੰਦਰ ਫਾਇਰਿੰਗ ਕਰਕੇ ਭੱਜ ਰਹੇ ਹਮਲਾਵਰਾਂ ਦਾ ਮੁਕਾਬਲਾ ਕਰਨ ਵਾਲੇ ਵਿਅਕਤੀ ਨੂੰ ਬਠਿੰਡਾ ਰੇਂਜ ਡੀਆਈਜੀ ਵੱਲੋਂ ਸਨਮਾਨਿਤ ਕਰਨ ਦੇ ਲਈ ਪਹੁੰਚੇ। ਮੌਕੇ ਤੇ ਡੀਆਈਜੀ ਬਠਿੰਡਾ ਹਰਜੀਤ ਸਿੰਘ ਨੇ ਦੱਸਿਆ ਕਿ ਸ਼ਹਿਰ ਦੇ ਵਿੱਚ ਫਾਇਰਿੰਗ ਕਰਕੇ ਭੱਜ ਰਹੇ ਹਮਲਾਵਰਾਂ ਨੂੰ ਰੋਕਣ ਦੇ ਲਈ ਮਾਨਸਾ ਦੇ ਗ੍ਰੰਥੀ ਜੁਗਰਾਜ ਸਿੰਘ ਸ਼ੇਰੂ ਗਰਗ ਤੇ ਸੁਖਵਿੰਦਰ ਸਿੰਘ ਨੇ ਬਹਾਦਰੀ ਨਾਲ ਹਮਲਾਵਰਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਸਦਕਾ ਹਮਲਾਵਰਾਂ ਦਾ ਆਪਣਾ ਮੋਟਰਸਾਈਕਲ ਛੱਡ ਕੇ ਭੱਜ ਗਏ ਤੇ ਜਿਸ ਦੇ ਵਿੱਚ ਪੁਲਿਸ ਨੂੰ ਇਸ ਘਟਨਾ ਦੌਰਾਨ ਕਾਫੀ ਸੁਰਾਖ ਮਿਲੇ। ਪੁਲਿਸ ਨੇ 72 ਘੰਟਿਆਂ ਦੇ ਵਿੱਚ ਦੋਨਾਂ ਹਮਲਾਵਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਗ੍ਰੰਥੀ ਸਿੰਘ ਦੇ ਸਮੇਤ ਤਿੰਨ ਵਿਅਕਤੀਆਂ ਨੂੰ ਹੋਰ ਸਨਮਾਨਿਤ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੈਨੂੰ ਤਾਂ ਇੰਨੇ ਮਾਣ ਨਹੀਂ ਸੀਗਾ ਕਿ ਮੇਰਾ ਇੱਥੇ ਤੱਕ ਮਾਣ ਹੋਵੇਗਾ, ਪਰ ਚੰਗੇ ਕੰਮਾਂ ਦਾ ਮਾਣ ਸਤਿਕਾਰ ਡੀਆਈਜੀ ਨੇ ਅੱਜ ਕੀਤਾ ਹੈ। ਤਿੰਨੇ ਗੁਰਮੁਖਾਂ ਨੂੰ, ਗੁਰਦੁਆਰਾ ਸਾਹਿਬ ਦਾ ਗ੍ਰੰਥੀ ਜੁਗਰਾਜ ਸਿੰਘ, ਸ਼ੇਰੂ ਗਰਗ, ਸੁਖਵਿੰਦਰ ਸਿੰਘ ਜੀ ਸੱਦੇ ਸਿੰਘ ਵਾਲਾ, ਜੋ ਕਿ ਪਹਿਲਾਂ ਉਹਨਾਂ ਨੇ ਕੋਸ਼ਿਸ਼ ਕੀਤੀ ਸੀ, ਜਦੋਂ ਉਹਨਾਂ ਨੇ ਪਿਸਤੌਲ ਚਲਾ ਦਿੱਤਾ ਤਾਂ ਉਹ ਭੱਜਣ ਦੀ ਪਰਾਂ ਹੋ ਗਏ ਤੇ ਉਹ ਮੋਟਰਸਾਈਕਲ ਤੇ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ ਤੇ ਜਦੋਂ ਕਿ ਮੈਂ ਭੱਜ ਕੇ ਆ ਕੇ ਉਹਨਾਂ ਨੂੰ ਪਿੱਛੋਂ ਦਬੋਚ ਲਿਆ ਸੀ। ਪਰ ਜਿਵੇਂ ਕਹਿੰਦੇ ਹੁੰਦਾ ਵੀ ਮੈਂ ਥੋੜਾ ਜਿਹਾ ਆਪਰੇਸ਼ਨ ਕਰਾਉਣੇ ਕਰਕੇ ਝਿੜਕ ਗਿਆ ਤੇ ਜੇ ਮੇਰੇ ਨਾਲ ਕੋਈ ਨਾਲ ਲੱਗ ਜਾਂਦਾ, ਜਦੋਂ ਉਹਨੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਦਾ ਹੱਥ ਮਰੋੜ ਕੇ ਮੈਂ ਥੱਲੇ ਕਰਤਾ, ਪਿਸਤੌਲ ਵਾਲੇ ਸੀ ਉਹਦਾ ਫੜ ਲਿਆ ਸੀ ਤੇ ਜੇ ਮੇਰੇ ਨਾਲ ਹੋ ਲੱਗ ਜਾਂਦਾ ਤਾਂ ਪਿਸਤੌਲ ਅਸੀਂ ਮੌਕੇ ਤੇ ਖੋਹ ਲੈਂਦੇ ਤੇ ਉਹਨਾਂ ਨੂੰ ਦਬੋਚ ਲੈਂਦੇ। ਇਸ ਕਰਕੇ ਸਾਡੇ ਨੌਜਵਾਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਇੱਕ ਦਿਨ ਮੌਤ ਨੇ ਆਉਣਾ, ਡਰਨ ਦੀ ਕੋਈ ਲੋੜ ਨਹੀਂ। ਜੋ ਇਹੋ ਜਿਹੇ ਅਨਸਰ ਨੂੰ ਜਦੋਂ ਅਸੀਂ ਪਤਾ ਲੱਗ ਗਿਆ ਉਹਨੂੰ ਕਿ ਸਾਨੂੰ ਫੜਨ ਵਾਲੇ ਵੀ ਟੱਕਰ ਗਏ ਆ, ਤੇ ਫਿਰ ਉਹ ਵਾਰਦਾਤਾਂ ਨਹੀਂ ਕਰਨਗੇ। ਵਾਰਦਾਤਾਂ ਓਨਾ ਚਿਰ ਹੀ ਕਰਦੇ ਆ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਜਿੰਨਾ ਚਿਰ ਅਸੀਂ ਉਹਨਾਂ ਤੋਂ ਡਰਦੇ ਆ ਕਿ ਸ਼ਾਇਦ ਗੋਲੀ ਆ ਵੱਜੂਗੀ, ਤੇ ਜੇ ਗੋਲੀ ਨਾਲ ਜਿਹੜੀ ਗੋਲੀ ਲਿਖੀ ਗਈ ਸਾਡੇ ਵੱਜਣੀ ਆ, ਉਹ ਹਰ ਹਾਲਤ 'ਚ ਵੱਜੇਗੀ। ਤੇ ਹੋ ਸਕਦਾ ਕਿਤੇ ਐਕਸੀਡੈਂਟ ਨਾਲ ਵੀ ਮਰ ਸਕਦਾ। ਹੁਣ ਪਿੱਛੇ ਜੇ ਬਿਮਾਰ ਵਾਲਾ ਹੋ ਗਿਆ ਸੀ, ਬਿਮਾਰੀ ਨਾਲ ਵੀ ਮਰ ਸਕਦਾ ਸੀ। ਪਰ ਜੋ ਅੱਜ ਮੈਨੂੰ ਐਡਾ ਮਾਣ ਮਿਲਿਆ, ਸਾਡੀ ਕਮੇਟੀ ਦੇ ਵਿੱਚ ਬਹਿ ਕੇ ਸਾਨੂੰ ਐਡਾ ਮਾਣ ਦਵਾਇਆ ਇਹਨਾਂ ਨੇ, ਬੜੇ ਚਿਰ ਤੋਂ ਸੇਵਾ ਕਰ ਰਹੇ ਹਨ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਡੀਆਈਜੀ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਸਟਾਫ ਦਾ ਧੰਨਵਾਦ ਕਰਦੇ ਹਾਂ ਜੋ ਇਹਨਾਂ ਨੇ ਭੱਜ ਕੇ ਆ ਕੇ ਸਾਨੂੰ ਸੱਦਿਆ। ਮੈਂ ਤਾਂ ਬਾਹਰ ਗਿਆ ਹੋਇਆ ਸੀ ਤੇ ਕਹਿੰਦੇ ਬਾਬਾ ਜੀ ਛੇਤੀ ਆਓ, ਤੁਹਾਨੂੰ ਸਨਮਾਨਿਤ ਕਰਨਾ ਹੈ। ਮੈਂ ਤਾਂ ਬਹੁਤ ਮਾਣ ਕਰਦਾ ਕਿ ਮੇਰਾ ਹੌਸਲਾ ਹੋਰ ਵੀ ਵਧਿਆ ਤੇ ਮੈਂ ਇਹੋ ਜਿਹੇ ਗੈਂਗਸਟਰ ਨੂੰ ਬਖਸ਼ੂੰਗਾ ਨਹੀਂ।
ਜਿਹੜਾ ਹੈਗਾ 28 ਤਰੀਕ ਨੂੰ ਇੱਥੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ। ਉਹਦੇ ਵਿੱਚ ਤਿੰਨ ਸ਼ਹਿਰ ਵਾਸੀਆਂ ਨੇ ਬਹੁਤ ਹੀ ਸ਼ਲਾਘਾਯੋਗ ਜਿਹੜਾ ਕੰਮ ਕੀਤਾ ਸੀ। ਉਹਨਾਂ ਨੇ ਜਿਹੜੇ ਦੋਸ਼ੀ ਸੀਗੇ, ਜਿਹੜੇ ਕਿ ਫਾਇਰ ਕਰਕੇ ਇੱਕ ਦੁਕਾਨ ਤੇ ਭੱਜ ਰਹੇ ਸੀਗੇ, ਉਹਨਾਂ ਨੂੰ ਜਿਹੜਾ ਹੈਗਾ ਪੈਦਲ ਇਹ ਤਿੰਨ ਜਿਹੜੇ ਸਾਡੇ ਸ਼ਹਿਰ ਵਾਸੀ ਨੇ, ਇਹਨਾਂ ਨੇ ਪੈਦਲ ਹੀ ਉਹਨਾਂ ਨੂੰ ਮੋਟਰਸਾਈਕਲ ਤੇ ਜਾਂਦਿਆਂ ਨੂੰ ਹਥਿਆਰਬੰਦ ਨੌਜਵਾਨਾਂ ਨੂੰ ਜਿਹੜਾ ਹੈਗਾ ਉਹ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਔਰ ਇਹਨਾਂ ਦੀ ਕੋਸ਼ਿਸ਼ ਦੇ ਸਦਕਾ ਹੀ ਜਿਹੜਾ ਹੈਗਾ ਕਿ ਉਹਨਾਂ ਨੂੰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਮੋਟਰਸਾਈਕਲ ਛੱਡ ਕੇ ਜਿਹੜਾ ਹੈਗਾ ਪੈਦਲ ਭੱਜਣਾ ਪਿਆ ਔਰ ਜਿਹਦੇ ਨਾਲ ਕਿ ਸਾਨੂੰ ਇਹ ਦੋਸ਼ੀਆਂ ਦੀ ਪਛਾਣ ਕਰਨ ਦੇ ਵਿੱਚ ਬਹੁਤ ਜਿਹੜਾ ਹੈਗਾ ਵੱਡੀ ਸਾਨੂੰ ਜਿਹੜੀ ਮਦਦ ਮਿਲੀ, ਜਿਹਦੇ ਨਾਲ ਕਿ ਅਸੀਂ ਇਹਨਾਂ ਨੂੰ ਅੱਜ ਫੜਨ ਦੇ ਵਿੱਚ ਜਿਹੜਾ ਹੈਗਾ ਅਸੀਂ ਸਫਲ ਹੋਏ ਹਾਂ। ਔਰ ਇਹ ਸ਼ਹਿਰ ਵਾਸੀਆਂ ਦੇ ਵਿੱਚੋਂ ਜਿਹੜੇ ਇਹ ਤਿੰਨ ਵਿਅਕਤੀ ਨੇ, ਇਹਨਾਂ ਦੇ ਨਾਮ ਨੇ ਗ੍ਰੰਥੀ ਸਿੰਘ ਜਗਰਾਜ ਸਿੰਘ ਜੀ, ਸ਼ੇਰੂ ਗਰਗ ਅਤੇ ਸੁਖਵੀਰ ਸਿੰਘ ਜੀ। ਇਹਨਾਂ ਤਿੰਨਾਂ ਬੰਦਿਆਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਹਥਿਆਰਬੰਦ ਜਿਹੜੇ ਇਹ ਨੌਜਵਾਨ ਸੀਗੇ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀ, ਇਹਨਾਂ ਦੇ ਰਸਤੇ ਵਿੱਚ ਆ ਕੇ ਤੇ ਇਹਨਾਂ ਨੂੰ ਜਿਹੜਾ ਹੈਗਾ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ, ਜਿਹਦੇ 'ਚ ਕਿ ਇਹਨਾਂ ਨੂੰ ਜਾਨ ਦਾ ਵੀ ਖਤਰਾ ਸੀ। ਇਹਨਾਂ ਨੇ ਪੁਲਿਸ ਦੀ ਇਹ ਸਹਾਇਤਾ ਕਰਕੇ ਜਿਹੜਾ ਹੈਗਾ ਸਾਡੀ ਵਿਸ਼ਵਾਸ ਜਿਹੜਾ ਹੈਗਾ ਉਹ ਵੀ ਇਹਨਾਂ ਦੇ ਵਿੱਚ ਪੈਦਾ ਕੀਤਾ ਹੈ ਤੇ ਇਹਨਾਂ ਦਾ ਜਿਹੜਾ ਪੁਲਿਸ ਪ੍ਰਣਾਲੀ ਤੇ ਐਡਮਿਨਿਸਟ੍ਰੇਸ਼ਨ ਤੇ ਜਿਹੜਾ ਵਿਸ਼ਵਾਸ ਆ, ਉਹਦੇ ਅਸੀਂ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ ਔਰ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਇੱਕ ਸਮਾਜ ਦਾ ਅੰਗ ਹੁੰਦੇ ਹੋਏ ਸਮਾਜ ਦੀ ਰੱਖਿਆ ਵਾਸਤੇ ਇੱਕ ਬਹੁਤ ਹੀ ਜਿਹੜੀ ਹੈਗੀ ਵਧੀਆ ਆਪਣੀ ਡਿਊਟੀ ਜਿਹੜੀ ਹੈਗੀ ਆਪਣਾ ਫਰਜ਼ ਸਮਝ ਕੇ ਨਿਭਾਈ ਹੈ।
ਸਰ, ਜਿਹੜੇ ਆਰੋਪੀ ਫੜੇ ਗਏ ਆ, 72 ਘੰਟਿਆਂ 'ਚ ਪੁਲਿਸ ਨੇ ਮਾਮਲਾ ਵੀ ਟ੍ਰੇਸ ਕਰ ਲਿਆ, ਤੇ ਜਿਹੜੇ ਵੀ ਪੁਲਿਸ ਮੁਲਾਜ਼ਮਾਂ ਨੇ ਆਰੋਪੀਆਂ ਨੂੰ ਪਹੁੰਚਣ ਦੀ ਜਲਦੀ ਫੜੇ ਆ, ਤੇ ਉਹਨਾਂ ਲਈ ਵੀ ਕੋਈ ਸਨਮਾਨ ਕਰ ਰਹੇ ਹੋ ਕੀ ਨਾਲ ਉਹਨਾਂ ਮੁਲਾਜ਼ਮ?
ਹਾਂਜੀ, ਉਹਨਾਂ ਵਾਸਤੇ ਐਸਐਸਪੀ ਸਾਹਿਬ ਨੇ ਜਿਹੜਾ ਹੈਗਾ ਉਹਨਾਂ ਦੇ ਸਰਟੀਫਿਕੇਟ ਤੇ ਕੈਸ਼ ਅਵਾਰਡ ਦੇ ਵਾਸਤੇ ਉਹ ਜਿਹੜਾ ਹੈਗਾ ਚੰਡੀਗੜ੍ਹ ਪ੍ਰਪੋਜ਼ਲ ਭੇਜੀ ਹੈ। ਜਿਹੜੇ ਸਾਡੇ ਮੁਲਾਜ਼ਮ ਨੇ, ਇਹਨਾਂ ਨੇ ਬਹੁਤ ਹੀ ਜਿਹੜੀ ਹੈਗੀ ਮਿਹਨਤ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਕਈ ਜਗ੍ਹਾ ਤੇ ਜਿਹੜਾ ਹੈਗਾ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਜਾਣਾ ਪਿਆ ਇਹਨਾਂ ਨੂੰ ਫੜਨ ਵਾਸਤੇ। ਔਰ ਇਹਨਾਂ ਦੀ ਜਦੋਂ ਸਥਿਤੀ ਦੇ ਬਾਰੇ ਵਿੱਚ ਸਾਨੂੰ ਪਤਾ ਚੱਲਿਆ ਤਾਂ ਇਹਨਾਂ ਨੂੰ ਜਿਹੜਾ ਹੈਗਾ ਕੱਲ੍ਹ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਤਿੰਨੋਂ ਵਿਅਕਤੀ ਜਿਹੜੇ ਨੇ ਰੋਪੜ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਔਰ ਇਹਨਾਂ ਨੇ ਜਿਹੜਾ ਹੈਗਾ ਇੱਕ ਕਾਰੋਬਾਰੀ ਨੂੰ ਜਿਹੜਾ ਐਕਸਟੋਰਸ਼ਨ ਦੇ ਮਕਸਦ ਦੇ ਨਾਲ ਉਹਦੀ ਦੁਕਾਨ ਤੇ ਫਾਇਰਿੰਗ ਕੀਤੀ।
ਸਰ, ਹੁਣ ਤੱਕ ਕੁਝ ਸਾਹਮਣੇ ਆਇਆ ਵੀ ਕੀ ਕਾਰਨ ਸੀ ਜੀ?
ਕਾਰਨ ਇਹਦੇ ਚ ਜੋ ਮੁੱਖ ਤੌਰ ਤੇ ਜਿਹੜਾ ਹੈਗਾ ਪੈਸੇ ਦੀ ਗੁਰਾਈ ਜਾਂ ਐਕਸਟੋਰਸ਼ਨ ਦਾ ਜਿਹੜਾ ਕਾਰਨ ਹਲੇ ਤੱਕ ਸਾਹਮਣੇ ਆ ਰਿਹਾ।